Sangrur ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮੁੱਖ ਮਹਿਮਾਨ ਤੌਰ ਤੇ ਪੁੱਜੇ ਪੰਜਾਬ ਦੇ ਵਿੱਤ ਮੰਤਰੀ Harpal Singh Cheema ਦਾ ਕਹਿਣਾ ਹੈ ਕਿ ਜਲਦੀ ਪੰਜਾਬ ਵਿੱਚੋਂ ਨਸ਼ੇ ਦਾ ਖਾਤਮਾ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਸਾਨੂੰ ਸਾਥ ਦੇਣਾ ਚਾਹੀਦਾ ਹੈ।
ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਇਸ ਰੈਲੀ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਸੀਗਾ, ਜਿਹਦੇ ਅੰਦਰ ਵਿਲੇਜ ਡਿਫੈਂਸ ਕਮੇਟੀਆਂ, ਵਾਰਡ ਡਿਫੈਂਸ ਕਮੇਟੀਆਂ, ਚੁਣੇ ਹੋਏ ਪੰਚ, ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ ਸਾਰੇ ਪਹੁੰਚੇ ਸੀਗੇ। ਉਹਨਾਂ ਨੂੰ ਨਸ਼ਿਆਂ ਨੂੰ ਲੈ ਕੇ ਜਾਗਰੂਕ ਕੀਤਾ ਗਿਆ, ਕਿਉਂਕਿ ਪਿਛਲੇ ਲਗਭਗ 2 ਮਹੀਨਿਆਂ ਤੋਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਲੜਾਈ ਜਿਹੜੀ ਆ ਉਹ ਲੜੀ ਜਾ ਰਹੀ ਆ। ਯੁੱਧ ਦੇ ਤੌਰ ਤੇ ਲਿਆ ਜਾ ਰਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਕਿਉਂਕਿ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾ ਗਾ ਕਿ ਬਿਲਕੁਲ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਗਾ, ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਕਰਨਾ ਗਾ। ਉਹਦੇ ਲਈ ਸਾਰੇ ਜਾਣੇ ਇਕਮੁੱਠ ਨੇ, ਇਕਜੁੱਟ ਨੇਗੇ ਔਰ ਅੱਜ ਸਾਰੇ ਸਾਥੀ ਆਏ ਸੀ ਔਰ ਸਾਰਿਆਂ ਨੇ ਸਹੁੰ ਖਾਧੀ ਆ ਕਿ ਅਸੀਂ ਆਪਣੇ ਪਿੰਡ ਵਿੱਚੋਂ, ਆਪਣੇ ਵਾਰਡ ਵਿੱਚੋਂ, ਆਪਣੇ ਇਲਾਕੇ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਾਂਗੇ ਔਰ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ, ਕਿਉਂਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਸਖਤ ਨਿਰਦੇਸ਼ ਨੇਗੇ ਕਿ ਪੰਜਾਬ ਦੇ ਅੰਦਰੋਂ ਨਸ਼ਾ ਬਿਲਕੁਲ ਖਤਮ ਕਰਕੇ ਰਹਿਣਾ ਗਾ। ਨਾ ਹੀ ਕੋਈ ਪੰਜਾਬ ਦੇ ਅੰਦਰ ਨਸ਼ਾ ਤਸਕਰ ਬਚੂਗਾ, ਨਾ ਹੀ ਕੋਈ ਨਸ਼ਾ ਕਰਨ ਵਾਲਾ, ਕਿਉਂਕਿ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਆ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਲੈ ਕੇ ਜਾ ਰਹੇ ਹਾਂ, ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਲੈ ਕੇ ਜਾ ਰਹੇ ਹਾਂ, ਨਸ਼ਾ ਮੁਕਤੀ ਸੈਂਟਰ 'ਚ ਲੈ ਕੇ ਜਾ ਰਹੇ ਹਾਂ, ਉਹਦਾ ਜਾ ਕੇ ਅਸੀਂ ਇਲਾਜ ਕਰ ਰਹੇ ਹਾਂ। ਔਰ ਦੂਜੇ ਪਾਸੇ ਜਿਹੜਾ ਨਸ਼ਾ ਤਸਕਰ ਆ, ਅਸੀਂ ਉਹਦਾ ਵੀ ਇਲਾਜ ਕਰ ਰਹੇ ਹਾਂ। ਜਾਂ ਤਾਂ ਜੇਲ੍ਹ ਦੇ ਅੰਦਰ ਜਾ ਰਿਹਾ ਹੈਗਾ ਜਾਂ ਉਹ ਪੰਜਾਬ ਛੱਡ ਕੇ ਜਾ ਰਿਹਾ। ਸੋ ਨਸ਼ਾ ਤਸਕਰ ਦਾ ਵੀ ਇਲਾਜ ਕੀਤਾ ਜਾਊਗਾ, ਉਹਨੂੰ ਸਖਤ ਜਿਹੜਾ ਹੱਥਾਂ 'ਚ ਲਿਆ ਜਾਊਗਾ। ਔਰ ਦੂਜੇ ਪਾਸੇ ਜਿਹੜਾ ਕੋਈ ਨਸ਼ਾ ਕਰਦਾ ਗਾ, ਕੋਈ ਗਰੀਬ ਵਿਅਕਤੀ ਕਿਸੇ ਨਾ ਕਿਸੇ ਕਾਰਨ ਨਸ਼ੇ ਦੀ ਲਤ 'ਚ ਲੱਗ ਗਿਆ, ਉਹਦੇ ਨਾਲ ਹਮਦਰਦੀ ਪੂਰਵਕ ਰਵੱਈਆ ਅਪਣਾ ਕੇ ਉਹਦਾ ਇਲਾਜ ਕੀਤਾ ਜਾਊਗਾ। ਸੋ ਉਸੇ ਤਹਿਤ ਜਿਹੜਾ ਅੱਜ ਦਾ ਫੰਕਸ਼ਨ ਹੋਇਆ ਸੀਗਾ। ਸੋ ਮੈਂ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ ਗਾ। ਮੇਰੇ ਨਾਲ ਸਾਡੇ ਕੈਬਨਿਟ ਦੇ ਕੁਲੀਗ ਬਰਿੰਦਰ ਗੋਇਲ ਜੀ, ਨਰਿੰਦਰ ਕੌਰ ਭਰਾ ਜੀ, ਸਾਡੇ ਇਸ ਇਲਾਕੇ ਦੇ ਐਮਐਲਏ ਮਾਲਵਿੰਦਰ ਸਿੰਘ ਕੰਗ ਜੀ, ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਸਾਰੇ ਆਏ ਨੇ। ਉਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਸਰ ਜੀ ਸਾਹਿਬ, ਜਿਸ ਤਰ੍ਹਾਂ ਪਾਣੀ ਨੂੰ ਲੈ ਕੇ ਬੈਠਕ ਹੋਈ ਹੈ ਸਰਬਦਲੀ, ਉਹਨਾਂ ਨੇ ਕਿਹਾ ਕਿ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ ਗਿਆ।
ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਸਰਬਦਲੀ ਬੈਠਕ ਬੁਲਾਈ ਸੀ, ਜਿਹਦੇ ਅੰਦਰ ਉਸ ਤੋਂ ਪਹਿਲਾਂ ਫੈਸਲਾ ਹੋ ਚੁੱਕਿਆ ਸੀ, ਕਿਉਂਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸੈਸ਼ਨ ਹੈਗਾ ਉਹ ਸੋਮਵਾਰ ਨੂੰ ਬੁਲਾਇਆ ਗਿਆ। ਉਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਨਾਲ ਸਲਾਹ ਮਸ਼ਵਰਾ ਕੀਤਾ ਗਿਆ, ਕਿਉਂਕਿ ਸਾਰੀਆਂ ਪਾਰਟੀਆਂ ਲਗਭਗ ਸਹਿਮਤੀ ਦਿੱਤੀ ਆ, ਇਕੱਲੀ ਬੀਜੇਪੀ ਨੂੰ ਛੱਡ ਕੇ, ਕਿ ਅਸੀਂ ਪੰਜਾਬ ਦੇ ਪਾਣੀ ਨੂੰ ਬਾਹਰ ਨਹੀਂ ਜਾਣ ਦੇਵਾਂਗੇ। ਕਿਉਂਕਿ ਪੁਰਾਣੇ ਸਮਿਆਂ ਦੇ ਅੰਦਰ ਜਦੋਂ ਪੰਜਾਬ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਸਮੇਂ ਜਿਹੜਾ ਪੰਜਾਬ ਦਾ ਵੀ ਪਾਣੀ ਸੀਗਾ, ਜਿਹੜੇ ਪੰਜਾਬ ਦੇ ਕਿਸਾਨਾਂ ਦਾ ਪਾਣੀ ਸੀਗਾ, ਪੰਜਾਬ ਦੇ ਆਵਾਮ ਦਾ ਪਾਣੀ ਸੀਗਾ, ਉਹ ਵੀ ਗੁਆਂਢੀ ਸੂਬਿਆਂ ਨੂੰ ਦੇ ਦਿੱਤਾ ਜਾਂਦਾ ਸੀਗਾ। ਪਰ ਲੇਕਿਨ ਅਸੀਂ ਜਿਹੜਾ ਪਾਣੀ ਅਲਾਟ ਆ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਪਾਣੀ ਅਲਾਟ ਆ, ਜਿਹੜਾ ਹਰਿਆਣਾ ਨੂੰ ਜਾਣਾ ਚਾਹੀਦਾ, ਰਾਜਸਥਾਨ ਨੂੰ ਜਾਣਾ ਚਾਹੀਦਾ, ਉਹ ਅਸੀਂ ਪਾਣੀ ਦੇ ਰਹੇ ਹਾਂਗੇ। ਔਰ ਉਸ ਤੋਂ ਬਾਅਦ ਵਾਧੂ ਪਾਣੀ, ਕਿਉਂਕਿ ਅਸੀਂ ਭਾਈ ਘਨੱਈਆ ਜੀ ਦੇ ਵਾਰਸ ਹਾਂਗੇ, ਸਾਡੇ ਜਿਹਦੇ ਅੰਦਰ ਸਾਡੇ ਗੁਰੂ ਸਾਹਿਬਾਨ ਨੇ ਮਨੁੱਖਤਾ ਦੀ ਸੇਵਾ ਜਿਹੜੀ ਆ ਉਹ ਕੁੱਟ-ਕੁੱਟ ਕੇ ਭਰੀ ਹੋਈ ਆ। ਉਹ ਸੇਵਾ ਦੇ ਅਧੀਨ ਵੀ ਅਸੀਂ 4000 ਕਿਊਸਕ ਫਿਟ ਪਾਣੀ ਜਿਹੜਾ ਉਹ ਐਕਸਟਰਾ ਹਰਿਆਣਾ ਨੂੰ ਦੇ ਰਿਹਾ, ਤਾਂ ਕਿ ਸਾਡਾ ਗੁਆਂਢੀ ਸੂਬੇ ਦਾ ਕੋਈ ਵੀ ਨਾਗਰਿਕ ਜਿਹੜਾ ਭੁੱਖਾ ਨਾ ਮਰੇ ਜਾਂ ਪਾਣੀ ਤੋਂ ਬਿਨਾਂ ਤਿਹਾਇਆ ਨਾ ਰਹੇ। ਸੋ ਉਹਦੇ ਤਹਿਤ ਅਸੀਂ ਉਹ ਸੇਵਾ ਵੀ ਨਿਭਾ ਰਹੇ ਹਾਂ। ਪਰ ਲੇਕਿਨ ਹੁਣ ਕੀ ਆ, ਹੁਣ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੀ ਆ, ਪੰਜਾਬ ਦੀ ਖੇਤੀਬਾੜੀ ਨੂੰ ਖਤਮ ਕਰਨਾ ਚਾਹੁੰਦੀ ਆ, ਕਿਉਂਕਿ ਉਹ ਚਾਹੁੰਦੀ ਆ ਕਿ ਜੇਕਰ ਪਾਣੀ ਖਤਮ ਕਰ ਦਈਏ ਤਾਂ ਪੰਜਾਬ ਦੀ ਖੇਤੀਬਾੜੀ ਖਤਮ ਹੋ ਜਾਊਗੀ। ਕਿਉਂਕਿ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਸੀ 3 ਸਾਲ ਪਹਿਲਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਆਖਰੀ ਖੇਤ ਤੱਕ, ਪੰਜਾਬ ਦੇ ਆਖਰੀ ਖੇਤ ਤੱਕ ਨਹਿਰੀ ਪਾਣੀ ਲੈ ਕੇ ਜਾਵਾਂਗੇ। ਸੋ ਉਸ ਦੇ ਤਹਿਤ ਲਗਾਤਾਰ ਪਿਛਲੇ 3 ਸਾਲ ਤੋਂ ਬਜਟ ਰੱਖਿਆ ਜਾ ਰਿਹਾ। ਚੌਥੇ ਸਾਲ ਵੀ ਲਗਭਗ 3500 ਕਰੋੜ ਰੁਪਈਆ ਅਸੀਂ ਇਸ ਬਜਟ ਤੇ ਅਲਾਟ ਕੀਤਾ ਗਿਆ, ਤਾਂ ਕਿ ਪਿੰਡਾਂ ਦੇ ਵਿੱਚ ਪਾਈਪਾਂ ਦੇ ਰਾਹੀਂ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਇਆ ਜਾਵੇ। ਪਰ ਲੇਕਿਨ ਇਹ ਗੱਲ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਬਰਦਾਸ਼ਤ ਨਹੀਂ ਹੋ ਰਹੀ। ਇਸੇ ਗੱਲ ਕਰਕੇ ਪੰਜਾਬ ਦੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਜਾ ਰਿਹਾ, ਉਹਦੇ ਲਈ ਭਾਰਤੀ ਜਨਤਾ ਪਾਰਟੀ ਜ਼ਿੰਮੇਵਾਰ ਆ। ਪਰ ਲੇਕਿਨ ਅਸੀਂ ਹਰ ਇੱਕ ਲੜਾਈ ਲੜਾਂਗੇ, ਹਰ ਇੱਕ ਲੜਾਈ ਨੂੰ ਜਿਹੜਾ ਹੈਗਾ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਪੰਜਾਬ ਦਾ ਪਾਣੀ ਜਿਹੜਾ ਹੈਗਾ ਉਹਦੀ ਇੱਕ ਬੂੰਦ ਵੀ ਜਿਹੜੀ ਆ ਕਿਸੇ ਸੂਬੇ ਨੂੰ ਨਹੀਂ ਜਾਣ ਦੇਵਾਂਗੇ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ ਬਹੁਤ ਵੱਡਾ ਸਬੂਤ ਪੰਜਾਬ ਦੇ ਲੋਕਾਂ ਦੇ ਸਾਹਮਣੇ ਦਿੱਤਾ ਗਾ। ਉਹ ਆਪ ਖੁਦ ਡੈਮ ਤੇ ਜਾ ਕੇ ਡੈਮ ਦੀ ਰਾਖੀ ਲਈ ਖੜੇ ਹੋਏ। ਅੱਜ ਸਾਡੇ ਮਿਨਿਸਟਰ ਸਾਹਿਬਾਨ ਹਰਜੋਤ ਬੈਂਸ ਜੀ ਉੱਥੇ ਲੱਗੇ, ਲਗਾਤਾਰ ਸਾਡੀਆਂ ਡਿਊਟੀਆਂ ਲੱਗੀਆਂ ਨੇਗੀਆਂ। ਡੈਮ ਦੀ ਰਾਖੀ ਜਿਹੜਾ ਉਹ ਮਿਨਿਸਟਰ ਖੁਦ ਕਰਨਗੇ। ਔਰ ਦੂਸਰੇ ਪਾਸੇ ਉਹ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ, ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ। ਅਕਾਲੀ ਦਲ ਦੇ ਸਮੇਂ ਸਤਲੁਜ ਯਮੁਨਾ ਲਿੰਕ ਨਹਿਰ ਨਿਕਲੀ ਸੀ, ਐਸਵਾਈਐਲ ਨਹਿਰ ਨਿਕਲੀ ਸੀ। ਉਸ ਸਮੇਂ ਅਕਾਲੀ ਦਲ ਨੇ ਜਿਹੜਾ ਹਰਿਆਣੇ ਤੋਂ ਕੀ ਲਿਆ ਸੀ? ਹਰਿਆਣੇ ਤੋਂ ਅਕਾਲੀ ਦਲ ਵਾਲਿਆਂ ਜ਼ਮੀਨ ਅਲਾਟ ਕਰਾਈ ਸੀ ਕਿ ਸਾਨੂੰ ਹੋਟਲ ਬਣਾ ਲੈਣ ਦਿਓ। ਔਰ ਕਾਂਗਰਸ ਪਾਰਟੀ ਵੱਲੋਂ ਕੈਪਟਨ ਸਾਹਿਬ ਖੁਦ ਚਾਂਦੀ ਦੀ ਕਹੀ ਲੈ ਕੇ ਕਪੂਰੀ ਪਹੁੰਚ ਗਏ ਸੀਗੇ ਕਿ ਮੈਂ ਟੱਕ ਲਾ ਕੇ ਪਾਣੀ ਦਾ ਉਦਘਾਟਨ ਕਰ ਦਾਂਗਾ। ਸੋ ਇਹਨਾਂ ਦੇ ਹਿੱਸੇ ਬਰਬਾਦੀ ਆਉਂਦੀ ਹੈ ਕਿ ਇਹਨਾਂ ਨੇ ਪੰਜਾਬ ਦਾ ਪਾਣੀ ਬਰਬਾਦ ਕੀਤਾ, ਪੰਜਾਬ ਨੂੰ ਬਰਬਾਦ ਕਰਨ 'ਚ ਹਿੱਸਾ ਪਾਇਆ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੀ ਕਿਸਾਨੀ ਬਚਾਉਣ ਲਈ ਅੱਜ ਸਬੂਤ ਜਿਹੜਾ ਉਹ ਪੰਜਾਬ ਦੇ ਲੋਕਾਂ ਸਾਹਮਣੇ ਦਿੱਤਾ।
ਅੱਛਾ, ਅੱਜ ਸੁਨੀਲ ਜਾਖੜ ਜੀ ਨੇ ਕਿਹਾ ਕਿ ਇਸ ਤਰ੍ਹਾਂ ਦਾ ਤਣਾਅ ਬਣਾ ਕੇ ਕੋਈ ਫਾਇਦਾ ਨਹੀਂ ਹੈਗਾ। ਉਹਨਾਂ ਨੇ ਕਿਹਾ ਕਿ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਜੀ ਕੋਲ ਚੱਲਦੇ ਹਾਂ।
ਜਾਖੜ ਸਾਹਿਬ ਨੂੰ ਚਾਹੀਦਾ, ਕਿਉਂਕਿ ਉਹਨਾਂ ਦੀ ਬਹੁਤ ਸਾਰੀ ਜ਼ਮੀਨ ਜਿਹੜੀ ਆ ਉਹ ਰਾਜਸਥਾਨ 'ਚ ਪੈਂਦੀ ਆ, ਉਹ ਰਾਜਸਥਾਨ ਦੇ ਵਸਨੀਕ ਬਣ ਜਾਣ ਜਾਂ ਉਹ ਹਰਿਆਣੇ ਦੇ ਵਸਨੀਕ ਬਣ ਜਾਣ, ਕਿਉਂਕਿ ਆਲਰੇਡੀ ਰਵਨੀਤ ਸਿੰਘ ਬਿੱਟੂ ਜਿਹੜੇ ਨੇਗੇ ਉਹ ਰਾਜਸਥਾਨ ਜਾ ਚੁੱਕੇ ਨੇਗੇ, ਉਹ ਪੰਜਾਬ ਛੱਡ ਚੁੱਕੇ ਨੇ। ਜਦੋਂ ਦਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਹਰਾਇਆਗਾ, ਉਹ ਜਾ ਕੇ ਰਾਜਸਥਾਨ ਚੋਂ ਮੈਂਬਰ ਬਣੇ ਨੇ। ਇਸ ਗੱਲ ਕਰਕੇ ਉਹਨਾਂ ਨੂੰ ਵੀ ਰਾਜਸਥਾਨ ਜਿਹੜਾ ਹੈਗਾ ਚਲੇ ਜਾਣਾ ਚਾਹੀਦਾ, ਕਿਉਂਕਿ ਉਹ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ, ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੇ ਨੇਗੇ। ਕਿਉਂਕਿ ਉਹਨਾਂ ਦੇ ਘਰਾਂ ਨੂੰ ਤਾਂ ਜਿਹੜੇ ਉਹਨਾਂ ਦੇ ਖੇਤ ਨੇ ਨਾ ਜਾਖੜ ਸਾਹਿਬ ਦੇ ਜਾਂ ਇਹਨਾਂ ਦੇ ਬਾਦਲਾਂ ਦੇ, ਉਹਨਾਂ ਦੇ ਤਾਂ ਆਪਦੇ ਆਪਣੀਆਂ ਨਹਿਰਾਂ ਲਾਈਆਂ ਹੋਈਆਂ ਨੇਗੀਆਂ। ਜਿਹੜੇ ਪੰਜਾਬ ਦੇ ਕਿਸਾਨ ਦਾ ਪਾਣੀ ਸੀ ਨਾ, ਉਹ ਕਿਸਾਨਾਂ ਨੂੰ ਦੇਣ ਦੀ ਬਜਾਏ ਆਪਣੇ ਆਪਣੇ ਘਰਾਂ ਨੂੰ ਨਹਿਰਾਂ ਲਾਈਆਂ ਹੋਈਆਂ ਨੇਗੀਆਂ, ਆਪਣੇ ਖੇਤਾਂ ਨੂੰ ਨਹਿਰਾਂ ਲਾਈਆਂ ਹੋਈਆਂ ਨੇ। ਇਸ ਗੱਲ ਕਰਕੇ ਉਹਨਾਂ ਨੂੰ ਕੋਈ ਚਿੰਤਾ ਨਹੀਂ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਉਹ ਕਿਸਾਨ ਨੇਤਾ ਨੇ ਜਿਹੜੇ ਮੈਂ ਸਮਝਦਾ ਪੰਜਾਬ ਦੇ ਪਾਣੀਆਂ ਦੀ ਲੜਾਈ ਲੜ ਰਹੇ ਨੇ।
ਚੀਮਾ ਸਾਹਿਬ, ਪਹਿਲਗਾਮ ਦੀ ਘਟਨਾ ਤੋਂ ਬਾਅਦ ਪੰਜਾਬ ਦੇ ਦੋਨੇ ਬਾਰਡਰ ਬੰਦ ਕਰਕੇ, ਪਰ ਗੁਜਰਾਤ ਦਾ ਜੋ ਖੁੱਲ੍ਹਾ, ਇਹ ਪੰਜਾਬ ਨਾਲ ਧੱਕਾ ਨਹੀਂ ਹੈਗਾ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਆ, ਕੇਂਦਰ ਦੇ ਅੰਦਰ, ਉਹਦੀ ਗੁਜਰਾਤ ਦੇ ਅੰਦਰ ਵੀ ਸਰਕਾਰ ਆ ਔਰ ਲਗਭਗ 35 ਸਾਲ ਤੋਂ, 30-35 ਸਾਲ ਤੋਂ ਗੁਜਰਾਤ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਫਾਇਦਾ ਪਹੁੰਚਾ ਰਹੇ ਨੇ, ਉਹ ਪੰਜਾਬ ਦਾ ਬਾਰਡਰ ਬੰਦ ਹੈਗਾ। ਸੋ ਮੈਂ ਸਮਝਦਾ ਗੁਜਰਾਤ ਦੇ ਬਾਰਡਰ ਵੀ ਬੰਦ ਹੋਣੇ ਚਾਹੀਦੇ ਨੇਗੇ। ਪਾਕਿਸਤਾਨ ਨਾਲ ਟੋਟਲ ਵਪਾਰ ਜਿਹੜਾ ਬੰਦ ਹੋਣਾ ਚਾਹੀਦਾ। ਇਹ ਨਹੀਂ ਹੈਗਾ ਕਿ ਤੁਸੀਂ ਪੰਜਾਬ ਵਾਲੇ ਸਾਈਡ ਤੋਂ ਬੰਦ ਕਰਤਾ ਤੇ ਗੁਜਰਾਤ ਨੂੰ ਫਾਇਦਾ ਪਹੁੰਚਾ ਰਹੇ ਹੋ। ਸੋ ਗੁਜਰਾਤ ਦਾ ਬਾਰਡਰ ਵੀ ਜਿਹੜਾ ਬੰਦ ਕਰਨਾ ਚਾਹੀਦਾ ਤਾਂ ਕਿ ਪਾਕਿਸਤਾਨ ਨੂੰ ਸਖਤ ਸੰਦੇਸ਼ ਪਹੁੰਚਾਇਆ ਜਾ ਸਕੇ।
ਤੇ ਬੀਜੇਪੀ ਦੇ ਲੀਡਰ ਕਹਿੰਦੇ ਵੀ 80% ਕੇਂਦਰ ਦਾ ਪੈਸਾ ਆਉਂਦਾ ਜਿਹੜਾ ਪਿੰਡ ਖੇਤਾਂ ਦੇ ਵਿੱਚ ਪਾਣੀ ਜਾਂਦਾ ਕਿ 20% ਸਟੇਟ ਦਿੰਦੀ ਹੈ, ਵੀ ਸਾਡਾ ਵੀ ਸਹਿਯੋਗ ਹੈ ਨਾ ਵੀ ਅਸੀਂ ਇੱਧਰ ਪਾਈਪਾਂ ਜਾ ਰਹੇ।
ਤੇ ਉਹਨਾਂ ਲੀਡਰਾਂ ਨੂੰ ਮੇਰੇ ਕੋਲੇ ਭੇਜ ਦਿਓ, ਉਹਨਾਂ ਨੂੰ ਦਿਖਾ ਦੂੰ ਕਿ ਕਿੱਥੋਂ ਪੈਸਾ ਜਿਹੜਾ ਉਹ ਵਰਤਿਆ ਜਾਂਦਾ ਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਉਹ ਪਾਰਟੀ ਹੈ ਜਿਹੜੀ ਸਭ ਤੋਂ ਪਹਿਲਾਂ ਝੂਠ ਬੋਲਣਾ ਸਿਖਾਉਂਦੀ ਆ। ਜਦੋਂ ਵੀ ਕੋਈ ਉਹਦਾ ਮੈਂਬਰ ਬਣਦਾ ਹੈਗਾ, ਸਭ ਤੋਂ ਪਹਿਲਾਂ ਝੂਠ ਬੋਲਣਾ ਸਿਖਾਉਂਦੇ ਨੇ ਕਿ ਝੂਠ ਕਿਵੇਂ ਬੋਲਣਾ ਹੈਗਾ।
ਨਹੀਂ, 80% ਸਰ ਉਹਨਾਂ
ਮੈਂ ਉਹਨਾਂ ਨੂੰ ਤਾਂ ਹੀ ਦੱਸ ਰਿਹਾ ਨਾ, ਤੁਹਾਨੂੰ ਦੱਸ ਰਿਹਾ ਗਾ, ਜਿਹੜਾ ਵੀ ਤੁਹਾਨੂੰ ਇਹ ਲੀਡਰ ਕਹਿੰਦਾ ਹੈਗਾ ਉਹਨੂੰ ਮੇਰੇ ਕੋਲੇ ਭੇਜ ਦਿਓ ਕਿ ਆ ਜਾ ਭਾਈ, ਤੈਨੂੰ ਦੱਸਦੇ ਆ ਤੂੰ ਕੀ ਝੂਠ ਬੋਲਦਾ, ਸੱਚ ਬੋਲਦਾ। ਉਹ ਲੀਡਰ ਝੂਠ ਬੋਲਦੇ ਨੇਗੇ। ਜਿਹੜਾ ਆਰਡੀਐਫ ਦਾ ਪੈਸਾ ਉਹ ਕਿਹਨੇ ਰੋਕਿਆ? ਰੂਰਲ ਡਿਵੈਲਪਮੈਂਟ ਦਾ ਫੰਡ ਦਾ?
ਸਾਡੇ ਮੁਤਾਬਕ ਪੈਸਾ ਨਹੀਂ ਨਾ ਖਰਚ ਹੋ ਰਿਹਾ ਜੀ, ਜੇ ਅਸੀਂ ਸਹੀ ਗਿਣਤੀ
ਨਹੀਂ, ਪੁੱਛੋ ਪੁੱਛੋ। ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਆਰਡੀਐਫ ਦਾ ਪੈਸਾ ਤਾਂ ਦੇਵਾਂਗੇ, ਐਕਟ ਪਾਸ ਕਰ ਦਿਓ। ਜਦੋਂ ਐਕਟ ਪਾਸ ਕਰਤਾ, ਹੁਣ ਕਹਿੰਦਾ ਵੱਧ ਲੈ ਰਹੇ ਹੋਗੇ। ਸੋ ਉਹਨਾਂ ਨੂੰ ਚਾਹੀਦਾ ਆਪਣੀ ਪੀੜ੍ਹੀ ਥੱਲੇ ਸੋਟਾ ਬੰਨ੍ਹਣ। ਇਹ ਪੂਰਾ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਵਿਤਕਰਾ ਕਰਦੀ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਕਦੇ ਵੀ ਜਿਹੜੀ ਆ ਉਹ ਆਪਣੀ ਸਿਆਸੀ ਜ਼ਮੀਨ ਪੈਦਾ ਨਹੀਂ ਕਰ ਸਕਦੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।